100 ਦਿਨ ਦੀ ਗਰੰਟੀ ਸੀ ਮਨਰੇਗਾ 'ਚ ਵੀ 100 ਦਿਨ ਕੰਮ ਤੁਹਾਨੂੰ ਮਿਲਣਾ ਹੈ। ਕਦੇ ਵੀ 40 ਦਿਨਾਂ ਤੋਂ ਉੱਤੇ ਕਿਸੇ ਨੂੰ ਕੰਮ ਜ਼ਿਆਦਾ ਇੱਕ ਸਾਲ 'ਚ ਨਹੀਂ ਮਿਲਦਾ। 40 ਦਿਨ ਕੋਲ 100 ਦੀ ਗਰੰਟੀ ਜੋ ਮਿਲਦਾ 40 ਸੀ। ਚਾਰ ਵਾਰ ਸ਼ਿਵਰਾਜ ਚੌਹਾਨ ਜੀ ਆਪ ਮੁੱਖ ਮੰਤਰੀ ਰਹੇ ਆ ਸੂਬੇ ਦੇ, ਤੇ ਸਭ ਤੋਂ ਬੜਾ ਸੂਬਾ ਕਿਹੜਾ ਹੈ? ਮੱਧ ਪ੍ਰਦੇਸ਼। ਉਹ ਸੂਬੇ ਦੇ ਮੁੱਖ ਮੰਤਰੀ ਰਹੇ ਆ। ਅੱਜ ਉਹ ਮੰਤਰੀ ਨੇ, ਉਹਨਾਂ ਦਾ ਤਜਰਬਾ ਹੈ ਵੀ ਇਹ ਚੀਜ਼ਾਂ ਭਾਈ ਨਹੀਂ ਹੋ ਰਹੀਆਂ ਠੀਕ, ਇਹਨੂੰ ਕਿਵੇਂ ਸੁਧਾਰ। ਜੇ ਹੁਣ ਮੈਂ ਮੰਤਰੀ ਬਣਿਆ ਐਗਰੀਕਲਚਰ ਮਿਨਿਸਟਰ, ਮੈਂ ਸੁਧਾਰ ਤਾਂ ਕਰਾਂ।
ਨਹੀਂ, ਇਹ 'ਚ ਸੁਧਾਰ ਕੀ ਹੈ? ਕੋਈ ਚੋਰ ਮੋਰੀਆਂ ਬੰਦ ਕਰ ਰਹੀ ਹੈ ਭਾਜਪਾ?
ਤੁਹਾਨੂੰ ਯਾਰ ਤੁਹਾਡੀ ਤਾਂ ਕਿਤੇ ਸਰਕਾਰ ਹੀ ਹੈ ਨਹੀਂ। ਇਹ ਫਿਕਰ ਹੋਵੇ ਤਾਂ ਬੀਜੇਪੀ ਨੂੰ ਤਾਂ ਹੋਵੇ। ਤੁਸੀਂ ਐਵੇਂ ਤਿੰਨਾਂ ਜਣਾ 13 ਚ ਤੁਹਾਨੂੰ ਤੁਹਾਡਾ ਢਿੱਡ ਕਾਹਦੇ ਲਈ ਦਿਖਦਾ? ਇਹ ਅਸੀਂ ਦੇਖਣਾ ਨਾ।
ਬਿੱਟੂ ਜੀ, 27 ਦੀਆਂ ਚੋਣਾਂ ਨੇੜੇ ਹੈ, ਬਹੁਤ ਸਾਰੇ ਚਿਹਰੇ ਇੱਧਰ ਉੱਧਰ ਹੋਣ ਦੀ ਤਿਆਰੀ ਦੇ ਵਿੱਚ ਨੇ। ਨਵਜੋਤ ਕੌਰ ਸਿੱਧੂ ਜੇਕਰ ਗੱਲ ਕਰੀਏ ਤੇ ਭਾਜਪਾ ਦੇ ਨਾਲ ਨਜ਼ਦੀਕੀਆਂ ਵਧਦੀਆਂ ਜਾ ਰਹੀਆਂ। ਪਿਛਲੇ
ਸਾਨੂੰ ਬਖਸ਼ੋ।
DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੋਕ ਸਭਾ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ VBG Ram ji bill ਨੂੰ ਲੈ ਕੇ ਕਾਫੀ ਜ਼ਿਆਦਾ ਵਿਰੋਧ ਦਾ ਦੇਖਣ ਨੂੰ ਮਿਲ ਰਿਹਾ, ਜਿੱਥੇ ਕਾਂਗਰਸ ਵੱਡੇ ਪੱਧਰ ਤੇ ਇਸ ਦਾ ਵਿਰੋਧ ਕਰ ਰਹੀ ਹੈ, ਤਾਂ ਕਈ ਗੈਰ ਰਾਜਨੀਤੀ ਗੈਰ ਭਾਜਪਾ ਸਰਕਾਰਾਂ ਨੇ ਜਿਹੜੇ ਸੂਬਿਆਂ ਦੇ ਵਿੱਚ ਉੱਥੇ ਵੀ ਇਹਦਾ ਵਿਰੋਧ ਦਾ ਦੇਖਣ ਨੂੰ ਮਿਲਿਆ। ਤਾਂ ਅੱਜ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਲੁਧਿਆਣਾ ਪਹੁੰਚ ਕੇ ਇੱਕ ਵੱਡੀ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਇਸੇ ਬਿੱਲ ਨੂੰ ਲੈ ਕੇ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਮੌਜੂਦ ਨੇ। ਬਿੱਟੂ ਜੀ, ਕਿਵੇਂ ਦੇਖਦੇ ਹੋ ਜੀ ਰਾਮ ਜੀ ਬਿੱਲ ਨੂੰ ਲੈ ਕੇ ਕਾਫੀ ਜ਼ਿਆਦਾ ਵਿਰੋਧ ਹੈ, ਉਹ ਤਾਂ ਕਾਂਗਰਸ ਦੇ ਵੱਲੋਂ ਕੀਤਾ ਜਾ ਰਿਹਾ, ਦੂਜੇ ਪਾਸੇ ਜਿੱਥੇ ਗੈਰ ਭਾਜਪਾ ਸਰਕਾਰਾਂ ਨੇ ਉਹਨਾਂ ਦੇ ਵੱਲੋਂ ਵੀ ਵਿਰੋਧ ਹੈ ਜਿਹੜਾ ਵੱਡੇ ਪੱਧਰ ਤੇ ਕੀਤਾ ਜਾ ਰਿਹਾ।
ਦੇਖੋ ਵੀ ਕੁਛ ਵੀ ਆ, ਪਹਿਲਾਂ ਤਾਂ ਮੇਰੇ ਭਰਾ ਨੂੰ ਇਸ ਗੱਲ ਦੀ ਮੁਬਾਰਕ, ਨਾਂ ਤੁਸੀਂ ਯਾਦ ਕਰਕੇ ਨਾਂ ਸਹੀ ਬੋਲਿਆ, ਇਹ ਵੱਡੀ ਸ਼ਲਾਘਾ ਦੀ ਗੱਲ ਆ। ਅੱਛਾ, ਦੂਜੀ ਔਨ ਸੀਰੀਅਸ ਨੋਟ ਜਿਹੜੀ ਤੁਸੀਂ ਗੱਲ ਕੀਤੀ ਆ, ਮੈਂ ਇਹੀ ਸਕੀਮ ਨੂੰ, ਕਿਉਂਕਿ ਜਿਹੜਾ ਐਮਪੀ ਹੁੰਦਾ, ਕੋਈ ਵੀ ਐਮਪੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਉਹਦਾ ਜਿਹੜਾ ਰੂਰਲ ਹਲਕਾ ਪੈਂਦਾ, ਉਹ ਦਿਸ਼ਾ ਦੀ ਇੱਕ ਕਮੇਟੀ ਬਣਦੀ ਆ, ਤੁਸੀਂ ਵੀ ਅਟੈਂਡ ਕਰ ਜਾਂਦੇ ਹੋ, ਉਹ ਹਰ 3 ਮਹੀਨਿਆਂ ਬਾਅਦ ਰਿਵਿਊ ਹੁੰਦਾ ਉਹਦਾ। ਉਹਦੇ ਵਿੱਚ ਸਭ ਤੋਂ ਵੱਡਾ ਕੰਪੋਨੈਂਟ ਆ ਜਿਹੜਾ ਪੈਸੇ ਦਾ, ਉਹ ਮਨਰੇਗਾ ਦਾ ਹੁੰਦਾ। ਡੀਸੀ ਤੇ ਏਡੀਸੀ, ਸਾਰੇ ਐਸਡੀਐਮ, ਉਹ ਸਾਰਾ ਹਿਸਾਬ ਇਹਦਾ ਹੀ ਦਿੰਦੇ ਆ ਮੀਟਿੰਗ 'ਚ। ਹੁਣ ਤੁਸੀਂ ਵੀ ਮੀਟਿੰਗ ਮੈਂ ਵੀ ਭੇਜ ਦੂੰਗਾ ਜੇ ਮੇਰੇ ਕੋਲ ਪੁਰਾਣੇ ਪਏ ਹੋਣ, ਨਹੀਂ ਤੁਹਾਡੇ ਤੁਸੀਂ ਸਾਰੇ ਇਸ ਗੱਲ ਤੇ research ਵੀ ਕਰਿਓ ਮੀਡੀਆ ਵਾਲੇ। ਜਦੋਂ ਵੀ 15 ਸਾਲ ਮੈਂ ਉੱਥੇ 3 ਡੀਸੀ 4 ਡੀਸੀ ਸੀ, ਹੁਸ਼ਿਆਰਪੁਰ ਵੀ ਪੈਂਦਾ ਸੀ, ਇੱਥੇ ਲੁਧਿਆਣੇ ਦੇ, ਕਦੇ ਵੀ ਜਿਹੜਾ 100 ਦਿਨ ਦੀ ਗਰੰਟੀ ਸੀ ਮਨਰੇਗਾ 'ਚ ਵੀ 100 ਦਿਨ ਕੰਮ ਤੁਹਾਨੂੰ ਮਿਲਣਾ ਹੈ, ਡਿਮਾਂਡ ਡਰਿਵਨ ਤੇ 100 ਦਿਨ, ਉਹ ਤੁਹਾਡੀ ਮਰਜ਼ੀ ਹੈ ਜੇ ਤੁਸੀਂ ਨਹੀਂ ਕਰਨਾ ਚਾਹੁੰਦੇ, ਪਰ 100 ਦਿਨ ਦਾ ਕੰਮ ਤੁਹਾਨੂੰ ਮਿਲਣਾ ਹੈ। ਮੈਂ ਨਹੀਂ ਕਦੇ ਦੇਖਿਆ, ਮੈਂ ਕਹਿ ਕਹਿ ਥੱਕ ਜਾਂਦਾ ਸੀ ਆਪਣੇ ਡੀਸੀ ਨੂੰ, ਏਡੀਸੀ ਨੂੰ, ਐਸਡੀਐਮਸ ਨੂੰ, ਥੱਲੇ ਜਿਹੜੇ ਆਪਣੇ ਇਹ ਵੀਡੀਓ ਹੁੰਦੇ ਆ, ਬਈ ਕਦੇ ਵੀ 40 ਦਿਨਾਂ ਤੋਂ ਉੱਤੇ ਕਿਸੇ ਨੂੰ ਕੰਮ ਜ਼ਿਆਦਾ ਇੱਕ ਸਾਲ 'ਚ ਨਹੀਂ ਮਿਲਦਾ। 40 ਦਿਨ ਕੁੱਲ 100 ਦੀ ਗਰੰਟੀ ਜੋ ਮਿਲਦਾ 40 ਸੀ। ਅੱਜ ਵੀ ਐਮਪੀ ਚਾਹੇ ਰਾਜਾ ਵੜਿੰਗ ਸਾਹਿਬ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਅੱਜ ਕਰਨੀ ਸੀ ਜਾਂ ਕੀਤੀ ਆ, ਉਹ ਉਹਨਾਂ ਨੂੰ ਮੈਂ ਪਹਿਲਾਂ ਵੀ ਸੁਣਿਆ, ਉਹਨਾਂ ਨੇ ਵੀ ਇਹੀ ਕਿਹਾ ਵੀ ਮੈਂ ਲੁਧਿਆਣੇ ਦੇ ਵਿੱਚ ਐਮਪੀ ਆ ਤੇ ਕਿਤੇ ਵੀ ਕੰਮ ਆ ਜਿਹੜਾ ਉਹ 100 ਦਿਨ ਦਾ ਨਹੀਂ ਮਿਲਿਆ। ਉਹ ਆਪ ਮੰਨਦੇ ਆ।
ਡਾਟਾ ਵੀ ਕਢਾਇਆ, ਕਹਿੰਦੇ ਪੂਰੇ ਲੁਧਿਆਣੇ ਦੇ ਵਿੱਚ ਸਿਰਫ 12 ਪਰਿਵਾਰ ਹੈ ਜਿਨ੍ਹਾਂ ਨੂੰ 100 ਦਿਨ ਦਾ ਕੰਮ ਮਿਲਿਆ।
ਆਪ ਮੰਨਦੇ ਆ। ਇਹਦਾ ਮਤਲਬ 100 ਦਿਨ ਦਾ ਉਹ ਚ ਸਰਕਾਰ ਕਾਂਗਰਸ ਦੀ ਵੀ ਰਹੀ, ਅਕਾਲੀ ਦਲ ਦੀ ਵੀ ਰਹੀ, ਹੁਣ ਆਮ ਆਦਮੀ ਦੀ ਨਹੀਂ ਮਿਲਦਾ। ਮੈਂ ਵੀ ਕਹਿੰਦਾ ਇਹੀ ਗੱਲ, ਉਹ ਵੀ ਇਹੀ ਗੱਲ ਕਹਿੰਦੇ ਨਹੀਂ ਮਿਲਦਾ। ਹੁਣ ਜਦੋਂ 100 ਦਿਨ ਦਾ ਕੰਮ ਨਹੀਂ ਮਿਲ ਰਿਹਾ ਤੇ ਮਿਲੀ 40 ਦਿਨ ਦਾ ਰਿਹਾ, ਜੇ ਟੋਟਲ ਮਿਲਾ ਕੇ ਦੇਖੀਏ 12 ਪਰਿਵਾਰ ਏ, ਉਹ ਵੀ ਕਿਤੇ ਪੂਰਾ ਕਰਨ ਨੂੰ ਗਿਣਤੀ ਲਿਖਤੀ ਹੋਣੀ ਆ। ਹੁਣ ਜੇ ਉਹ ਨਹੀਂ ਮਿਲਦਾ, ਆਪਾਂ ਉਹ ਦੇਣਾ ਕਿ ਨਹੀਂ ਮਿਲਣਾ, ਜਾਂ ਕਿ ਐਂ ਪੈਸੇ ਖਰਾਬ ਹੋਈ ਜਾਣ। ਬਈ ਉਹ ਵੀ ਕੰਮ ਉਹ ਮਿਲਦਾ ਏ ਜਿਹੜਾ ਸੈਕਟਰੀ, ਸਰਪੰਚ ਜਾਂ ਸਾਰੀ ਪੰਚਾਇਤ ਕਿਤੇ ਨਾ ਕਿਤੇ ਬਈ ਆਹ ਮਿੱਟੀ ਇੱਧਰ ਦੀ ਚੱਕ ਕੇ ਇੱਧਰ ਕਰਵਾ ਲਓ, ਆ ਗਰਾਊਂਡ ਨੂੰ ਇਹਦਾ ਘਾਹ ਪਟਾ ਦਿਓ, ਇਹਦਾ ਆਹ ਕਰਾ ਦਿਓ। ਜਿਹੜਾ ਕੰਪੋਨੈਂਟ ਸੀਗਾ ਸੀਮੈਂਟ, ਬਜਰੀ, ਲੋਹੇ ਦੇ ਜਾਲੀ ਜਿਹੜਾ ਵੀ ਆ, ਉਹ ਪਹਿਲਾਂ ਹੀ ਕੰਪੋਨੈਂਟ ਸਟੇਟ ਤੇ ਉਹ ਸ਼ੇਅਰ ਬੇਸਿਸ ਤੇ ਸੀਗਾ ਸੈਂਟਰ ਦਾ। ਹੁਣ ਇਹ ਚ ਕੀ ਕਿਹਾ, ਜਿਹੜੀ ਨਵੀਂ ਸਕੀਮ ਆਈ ਉਹ ਚ ਕੀ ਹੀ ਕਿਹਾ ਵੀ 100 ਤੋਂ ਕਰ ਦੋ ਦਿਨ 125। ਹੁਣ ਜੇ 100 ਦਾ ਕੰਮ ਵੀ ਪਹਿਲਾਂ ਨਹੀਂ ਮਿਲ ਰਿਹਾ ਤੇ 125 ਕਰਤੇ ਤੇ ਉਹ ਕਿਵੇਂ ਮਿਲੂਗਾ? ਕੁਛ ਤਾਂ ਬਦਲਣਾ ਪਊਗਾ। ਜੇ 100 ਦਾ ਹੀ ਨਹੀਂ ਪਹਿਲਾਂ ਮਿਲ ਰਿਹਾ ਤੇ 125 ਦਾ ਕਿਵੇਂ ਮਿਲ ਜੂ? ਉਹਦੇ ਲਈ ਤੁਹਾਡੇ ਕੋਲ ਮੈਂ ਹੁਣੀ ਆ ਜਦੋਂ ਤੁਸੀਂ ਬੰਦ ਆਪਾਂ ਇੰਟਰਵਿਊ ਬੰਦ ਹੋਊਗੀ, ਮੈਂ ਤੁਹਾਨੂੰ ਟੋਟਲ ਜਿਹੜਾ ਮਿਨਿਸਟਰੀ ਸਾਡੇ, ਕਿਉਂਕਿ ਚਾਰ ਵਾਰ ਸ਼ਿਵਰਾਜ ਚੌਹਾਨ ਜੀ ਆਪ ਮੁੱਖ ਮੰਤਰੀ ਰਹੇ ਆ ਸੂਬੇ ਦੇ, ਤੇ ਸਭ ਤੋਂ ਬੜਾ ਸੂਬਾ ਕਿਹੜਾ ਏ? ਮੱਧਿਆ ਪ੍ਰਦੇਸ਼। ਉਹ ਸੂਬੇ ਦੇ ਮੁੱਖ ਮੰਤਰੀ ਰਹੇ ਆ, ਅੱਜ ਉਹ ਮੰਤਰੀ ਨੇ, ਉਹਨਾਂ ਦਾ ਤਜਰਬਾ ਹੈ ਵੀ ਇਹ ਚੀਜ਼ਾਂ ਭਾਈ ਨਹੀਂ ਹੋ ਰਹੀਆਂ ਠੀਕ, ਇਹਨੂੰ ਕਿਵੇਂ ਸੁਧਾਰ। ਜੇ ਹੁਣ ਮੈਂ ਮੰਤਰੀ ਬਣਿਆ ਐਗਰੀਕਲਚਰ ਮਿਨਿਸਟਰ, ਮੈਂ ਸੁਧਾਰ ਤਾਂ ਕਰਾਂ।
ਨਹੀਂ, ਇਹ 'ਚ ਸੁਧਾਰ ਕੀ ਹੈ? ਕੋਈ ਚੋਰ ਮੋਰੀਆਂ ਬੰਦ ਕਰ ਰਹੀ ਹੈ ਭਾਜਪਾ?
ਇੱਕ ਇਹ ਚ ਦੇਖੋ, ਉਹ ਚ ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੂੰਗਾ, ਕਿਉਂਕਿ ਚਾਹੇ ਕੋਈ ਆਫੀਸਰ ਆ, ਚਾਹੇ ਥੱਲੇ ਕੋਈ ਪੰਚਾਇਤ ਆ, ਉਹ ਸਾਡੇ ਹੀ ਨੇ। ਜਿੱਥੋਂ ਇਹ ਗੱਲ ਸਾਬਤ ਹੋ ਗਈ ਵੀ 100 ਦਿਨ ਦਾ ਨਹੀਂ 40 ਦਿਨ ਦਾ ਪੈਸਾ ਮਿਲ ਰਿਹਾ, ਇਹਦਾ ਮਤਲਬ ਕਮੀ ਆ ਨਾ, ਫਲਾਜ਼ ਨੇ ਕਿਤੇ। ਉਹ ਚੀਜ਼ਾਂ ਠੀਕ ਕਰਨ ਨੂੰ ਬਈ ਇੱਕ ਤਾਂ ਸਟੇਟ ਦੀ ਨਾਲ ਜਿਹੜੀ ਜ਼ਿਆਦਾ 125 ਦਿਨਾਂ ਤੇ ਵੀ ਕੋਈ ਪ੍ਰੋਬਲਮ ਨਹੀਂ, ਤੇ ਪੈਸੇ ਵਧਾਉਣ 'ਚ ਵੀ ਕੋਈ ਪ੍ਰੋਬਲਮ ਨਹੀਂ, ਜਿਹੜੇ 25 ਰੁਪਏ ਜਾਂ ਕਿੰਨੇ ਵਧਾਏ ਨੇ ਉਹ ਵੀ ਕਿਸੇ ਨੂੰ, ਉਹ ਤਾਂ ਠੀਕ ਆ। ਪ੍ਰੋਬਲਮ ਕਿੱਥੇ ਆ ਸਭ ਨੂੰ? ਬਈ ਸਟੇਟ ਨੂੰ ਜਿਹੜਾ 60-40 ਦੀ ਰੇਸ਼ੋ ਕਰਤੀ।
ਪਰ ਕਹਿੰਦੇ 10% ਦਾ ਦੇਣ ਜੋਗਾ ਹੈ ਨਹੀਂ, ਇਹਨਾਂ 40 ਕਰਤਾ।
ਹੁਣ ਕਾਂਗਰਸੀਆਂ ਨੂੰ ਪੁੱਛੋ ਵੀ ਤੁਹਾਨੂੰ ਯਾਰ ਤੁਹਾਡੀ ਤਾਂ ਕਿਤੇ ਸਰਕਾਰ ਹੀ ਹੈ ਨਹੀਂ, ਇਹ ਫਿਕਰ ਹੋਵੇ ਤਾਂ ਬੀਜੇਪੀ ਨੂੰ ਤਾਂ ਹੋਵੇ, ਜਿਨ੍ਹਾਂ ਦੀਆਂ ਯੂਪੀ ਸਭ ਤੋਂ ਵੱਡੀ, ਰਾਜਸਥਾਨ ਸਭ ਤੋਂ ਵੱਡੀ, ਮੱਧ ਪ੍ਰਦੇਸ਼ ਸਭ ਤੋਂ ਵੱਡੀ, ਹਾਂਜੀ, ਆਪਣਾ ਬਿਹਾਰ ਸਭ ਤੋਂ ਵੱਡੀ, ਹੋਰ ਸਟੇਟਾਂ ਚਲੋ ਲਾ ਲਓ, ਗੁਜਰਾਤ, ਉਹਨਾਂ ਨੂੰ ਤਾਂ ਚਿੰਤਾ ਹੋਵੇ। ਤੁਸੀਂ ਐਵੇਂ ਤਿੰਨਾਂ ਚ ਨਾ 13 ਚ ਤੁਹਾਨੂੰ ਤੁਹਾਡਾ ਢਿੱਡ ਕਾਹਦੇ ਲਈ ਦਿਖਦਾ? ਇਹ ਅਸੀਂ ਦੇਖਣਾ ਨਾ। ਅਸੀਂ ਮਤਲਬ ਸਰਕਾਰ ਨੇ, ਜਿਹਨੇ ਲੋਕਾਂ ਨੇ ਸਰਕਾਰ ਜਿਹੜੀ ਬਣਾਈ ਆ, ਉਹ ਵੀ ਆਪੋਜੀਸ਼ਨ ਨੇ, ਉਹਨਾਂ ਦਾ ਵੀ ਕੰਮ ਆ, ਪਰ ਉਹਨਾਂ ਨੇ ਤਾਂ ਆਪਣੀ ਗੱਲ ਇਹ ਕਹਿਤੀ। ਪਰ ਹੁਣ ਅਸੀਂ ਦੇਖਣਾ ਵੀ ਜਦੋਂ ਸਰਕਾਰਾਂ ਇੰਟਰਸਟ ਨਹੀਂ ਦਿਖਾਉਂਦੀਆਂ ਵੀ ਆ ਮੁਫਤ ਦੀ ਕੋਟੀ ਮਿਲ ਗਈ, ਹਰ ਮਹੀਨੇ ਆ ਜਾਣੀ ਆ, ਸਿੱਟ ਦੋ ਪਰੇ, ਗਲੀ ਪਈ ਆ ਟਰੰਕ 'ਚ ਗਲਣ ਦੋ, ਕੋਈ ਫਰਕ ਨਹੀਂ, ਨਵੀਂ ਆ ਜਾਣੀ ਆ ਫੇਰ ਅਗਲੇ ਮਹੀਨੇ। ਜਿੰਨਾ ਚਿਰ ਚਾਰ ਆਪ ਦੇ ਛਿੱਲੜ ਨਹੀਂ ਲੱਗਦੇ, ਓਨਾ ਚਿਰ ਉਹ ਪ੍ਰੇਮ, ਉਹ ਭਾਵਨਾ ਤੁਹਾਡੀ ਜਾਗਦੀ ਨਹੀਂ। ਅੱਗੇ ਉੱਤੋਂ ਆ ਗਿਆ ਮਨਰੇਗਾ, ਸਿੱਟ ਦੋ ਜੀ 40 ਕਰੋੜ ਖਾਤੇ 'ਚ ਲੁਧਿਆਣੇ ਦੇ, ਸਿੱਟ ਦੋ ਜੀ 60 ਕਰੋੜ ਜਲੰਧਰ ਦੇ, ਸਿੱਟ ਦੋ ਜੀ 100 ਕਰੋੜ, ਸੈਂਕੜੇ ਕਰੋੜਾਂ ਅੜਾ ਕੇ ਜਾਂਦੇ। ਕਿਹੜੇ ਪਿੰਡ 'ਚ ਮਨਰੇਗਾ 'ਚ ਤੁਸੀਂ ਚਲੇ ਜਾਓ, ਤੁਸੀਂ ਅੱਜ ਚਲੇ ਜਾਓ, ਤੁਸੀਂ ਕਹੋ ਵੀ ਤੁਹਾਡੇ ਪਿੰਡ 'ਚ ਮਨਰੇਗਾ 'ਚ ਕੀ ਕੰਮ ਹੋਇਆ ਦੱਸੋ। ਇੰਨੇ ਸਾਲ ਹੋ ਗਏ 15 ਚੱਲਦੀ ਨੂੰ, ਤੇ ਦੱਸੋ ਕੀ ਕੀ ਬਣਿਆ ਤੁਹਾਡੇ ਪਿੰਡ 'ਚ, ਤੇ ਟੋਟਲ ਕੱਢ ਲਓ 15 ਸਾਲ ਦਾ ਮਨਰੇਗਾ 'ਚ ਪੈਸਾ ਕਿੰਨਾ ਆਇਆ ਉਸ ਪਿੰਡ ਨੂੰ। ਜੇ ਕੋਈ ਪਿੰਡ ਜਿਹਦੇ 'ਚ ਕਰੋੜਾਂ 'ਚ ਪੈਸਾ ਨਾ ਆਇਆ ਹੋਇਆ ਮੈਨੂੰ ਕਹਿ ਦਿਓ, ਤੇ ਉਹ ਜੇ ਕਰੋੜਾਂ ਰੁਪਈਆ ਲੱਗਿਆ ਤੇ ਮਨਰੇਗਾ 'ਚ ਹੋਇਆ ਕੀ? ਜੇ ਐਮਪੀ ਕਿਤੇ 5 ਲੱਖ ਰੁਪਈਆ ਦਿੰਦਾ ਤਾਂ ਕੋਈ ਕਮਰਾ ਪੈ ਜਾਂਦਾ, ਕੋਈ ਬਾਥਰੂਮ ਬਣ ਜਾਂਦਾ, ਕੋਈ ਸਟੇਡੀਅਮ ਦੀ ਚਾਰ ਦੀਵਾਰੀ ਕਰ ਲੈਂਦਾ। ਇੰਨਾ ਪੈਸਾ ਮਨਰੇਗਾ 'ਚ ਲੱਗਿਆ, 1-1 ਲੱਖ ਕਰੋੜ ਜਾਂਦਾ ਏ, ਉਹ ਕੀ ਬਣਿਆ ਉਹਦਾ? ਤੇ ਜੇ ਹੁਣ ਅਸੀਂ ਇਹ ਕਰਤਾ ਵੀ ਸਟੇਟ ਦੇ ਅਫਸਰ ਸਾਰੇ ਤੇ ਸਟੇਟ ਦੇ ਮੰਤਰੀ, ਐਮਐਲਏ, ਸੀਐਮ ਆਪ ਇਹ 'ਚ ਦਿਲਚਸਪੀ ਲੈਣਗੇ ਵੀ ਸਾਡਾ ਵੀ ਭਾਈ। ਦੂਜੀ ਗੱਲ ਆ, ਪੈਸਾ ਕਿੱਥੋਂ ਆਉਂਦਾ? ਸਟੇਟ ਤੇ ਸੂਬੇ ਕੋਲ ਨਾ, ਰਾਜ ਕੇਂਦਰ ਤੇ ਉਹ ਤੁਹਾਡਾ ਹੀ ਪੈਸਾ ਨਾ, ਵੈਟ ਦਾ ਤੁਹਾਡਾ ਹੀ ਪੈਸਾ, ਟੈਕਸ ਦਾ ਤੁਹਾਡਾ ਹੀ ਪੈਸਾ, ਜੀਐਸਟੀ ਦਾ, ਉਹਨਾਂ ਕੋਲ ਵੀ ਇਹ ਵੀ ਆ। ਦੂਜੀ ਗੱਲ, ਹੁਣ ਇਹ ਨਹੀਂ ਹੋਊਗਾ ਬਈ ਇੱਥੇ ਡੀਸੀ ਬਹਿ ਕੇ ਇੱਕ ਫੈਸਲਾ ਕਰ ਲੂਗਾ, ਏਡੀਸੀ ਨਾਲ ਬਹਿ ਕੇ ਬਈ ਯਾਰ ਗਰੰਟਿਡ ਆਪਣੇ ਕੋਲ 1 ਕਰੋੜ ਆਉਣਾ ਇੱਕ ਮਹੀਨੇ ਦਾ, ਆਪਾਂ ਸਾਰੇ ਬੀਡੀਓਜ਼ ਨੂੰ ਕਹਿ ਦੋ ਬਲਾਕਾਂ 'ਚ ਵੀ ਭਾਈ ਇੰਨਾ ਇੰਨਾ ਕਰੋੜ ਰੁਪਈਆ ਹਰ ਪਿੰਡ ਵੰਡ ਦਿਓ, ਮਿੱਟੀ ਪੱਟ ਦਿਓ, ਦਿਖਾ ਦਿਓ ਕਾਗਜ਼ਾਂ 'ਚ ਬਣੇ ਨਾ ਕੁਛ, ਕਿਉਂਕਿ ਕਿਤੇ ਕੋਈ ਜ਼ਿੰਮੇਵਾਰੀ ਨਹੀਂ। ਹੁਣ ਇਹ ਕਿਹਾ ਵੀ ਭਾਈ ਜਿਹੜੀ ਵੀ ਚੀਜ਼ ਬਣਾਉਣੀ ਆ, ਗ੍ਰਾਮ ਪੰਚਾਇਤ ਪਿੰਡ ਗ੍ਰਾਮ ਸਭਾ ਲਿਖ ਕੇ ਭੇਜੂਗੀ ਵੀ ਇੱਕ ਸਾਨੂੰ ਆਹ ਚੀਜ਼, ਪਾਣੀ ਡੂੰਘਾ ਹੋ ਰਿਹਾ ਸਾਡੇ ਪਿੰਡ, ਪਾਣੀ ਉੱਚਾ ਚੱਕਣ ਨੂੰ ਅਸੀਂ ਆਹ ਪ੍ਰੋਜੈਕਟ ਕਰਨਾ ਚਾਹੁੰਦੇ ਆ, ਸਾਡੇ ਭਾਈ ਹੜ੍ਹ ਨਾ ਕਾਰਨ ਪਾਣੀ ਆ ਜਾਂਦਾ, ਅਸੀਂ ਪਾਣੀ ਰੋਕਣ ਨੂੰ ਆਹ ਕਰਨਾ ਚਾਹੁੰਦੇ ਆ, ਸਾਡੇ ਪੋਲਿਊਸ਼ਨ ਨੂੰ ਰੋਕਣ ਨੂੰ ਅਸੀਂ ਆਹ ਕਰ। ਗ੍ਰਾਮ ਪੰਚਾਇਤ, ਸਰਪੰਚ, ਪੰਚਾਇਤ ਸਭਾ, ਸਾਰਾ ਪਿੰਡ ਆਪ ਲਿਖ ਕੇ ਭੇਜੂ ਵੀ ਸਾਨੂੰ ਆਹ ਚੀਜ਼ ਚਾਹੀਦੀ ਆ ਤੇ ਸਾਨੂੰ ਇਸ ਚੀਜ਼ ਲਈ ਪੈਸੇ ਦਿਓ। ਇਹ 'ਚ ਕੀ ਮਾੜਾ ਹੋ ਗਿਆ ਜੀ? ਜੇ ਪੰਚਾਇਤ ਵਾਲੇ ਆਪ ਮਾਲਕ ਬਣਨਗੇ, ਜਿਹੜਾ ਕਿ 3 ਟਾਇਰ ਸਿਸਟਮ ਆ, ਜਿਹੜਾ ਕਿ ਸਭ ਤੋਂ ਵੱਡੀ ਪਾਰਲੀਮੈਂਟ ਤਾਂ ਥੱਲੇ ਆ ਛੋਟੀ, ਤੇ ਉਹ ਜੇ ਆਪ ਫੈਸਲਾ ਕਰ ਲੈਣਗੇ ਤੇ ਸਟੇਟ ਦੀ ਜ਼ਿੰਮੇਵਾਰੀ ਹੋ ਜੂ।
ਤੁਹਾਨੂੰ ਕੀ ਲੱਗਦਾ, ਮਨਰੇਗਾ ਦੇ ਨਾਮ ਤੇ ਪਹਿਲਾਂ ਘਪਲੇਬਾਜ਼ੀ ਹੋ ਰਹੀ ਸੀ, ਲੋਕਾਂ ਦੇ ਪੈਸੇ ਖਾਧੇ ਜਾ ਰਹੇ ਸੀ ਮਜ਼ਦੂਰਾਂ ਦੇ?
ਦੇਖੋ, ਜੇ ਇਹ ਤੁਸੀਂ ਸਕੈਂਡਲ ਕੱਢ ਕੇ ਦੇਖ ਲਓ ਹਰ ਡਿਸਟ੍ਰਿਕਟ 'ਚ, ਮੈਂ punjab ਦੀ, ਆਪਾਂ ਤਾਂ punjab ਦੀ ਗੱਲ ਲੈ ਆਉਂਦੇ ਆ, ਇਹ ਚੀਜ਼ਾਂ ਦੇਸ਼ ਲਈ ਨੇ, ਕੱਲਾ punjab ਹੀ ਤਾਂ ਨਹੀਂਗਾ। ਇਦੋਂ ਮੈਂ ਤੁਹਾਨੂੰ ਕਿਹਾ ਵੱਡੀਆਂ ਸਟੇਟਾਂ ਬੀਜੇਪੀ ਦੀਆਂ ਵੀ ਸਟੇਟਾਂ ਨੇ, ਇਹਦਾ ਮਤਲਬ ਕੋਈ ਗੜਬੜ ਹੋ ਰਹੀ ਸੀ, ਕੋਈ ਕਮੀ ਹੋ ਰਹੀ ਸੀ, ਇਹ 'ਚ ਕੀ ਸ਼ੱਕ? ਤਾਂ ਹੀ ਠੀਕ ਕੀਤੀ, ਤਾਂ ਹੀ ਇਹ 'ਚ। ਨਾਲੇ ਯਾਰ ਹਰ ਚੀਜ਼ 'ਚ ਸੁਧਾਰ ਆਉਂਦਾ ਕਿ ਨਹੀਂ ਆਉਂਦਾ? ਆ ਤੁਸੀਂ ਮਾਈਕ ਆ, ਤੁਹਾਡੇ ਕੋਲ ਸਾਲ ਪਹਿਲਾਂ ਹੋਰ ਸੀ, ਹੋਰ ਕੁਆਲਿਟੀ ਹੋਰ ਵਧੀਆ ਹੋ ਗਈ, ਹੋਰ ਤਰੀਕੇ ਨਾਲ ਕਰ ਸਕਦੇ, ਤੁਹਾਡਾ ਹੋਰ ਆ ਗਿਆ। ਕੈਮਰਾ ਤੁਹਾਡੇ ਕੋਲ ਲਾਈਟ ਵਾਲਾ, ਵੱਡਾ ਲਾਈਟ ਵਾਲਾ ਸੀ, ਹੁਣ ਛੋਟੀ ਲਾਈਟ 'ਚੋਂ ਕੰਮ ਵਧੀਆ ਹੁੰਦਾ, ਤੁਸੀਂ ਉਹ ਲੈ ਆਂਦੀ। ਇਹ ਕਿੱਥੋਂ ਲਿਖਿਆ ਵੀ ਜੇ ਕਾਂਗਰਸ ਕਰ ਗਈ ਤਾਂ ਹੁਣ ਉਹ 'ਚ ਸੁਧਾਰ ਕਰ ਹੀ ਨਹੀਂ ਸਕਦੇ ਜੀ?
ਬਿੱਟੂ ਜੀ, 27 ਦੀਆਂ ਚੋਣਾਂ ਨੇੜੇ ਹੈ, ਬਹੁਤ ਸਾਰੇ ਚਿਹਰੇ ਇੱਧਰ ਉੱਧਰ ਹੋਣ ਦੀ ਤਿਆਰੀ ਦੇ ਵਿੱਚ ਨੇ। ਨਵਜੋਤ ਕੌਰ ਸਿੱਧੂ ਜੇਕਰ ਗੱਲ ਕਰੀਏ ਤੇ ਭਾਜਪਾ ਦੇ ਨਾਲ ਨਜ਼ਦੀਕੀਆਂ ਵਧਦੀਆਂ ਜਾ ਰਹੀਆਂ।
ਨਾ ਬਈ, ਸਾਨੂੰ ਨਹੀਂ ਲੋੜ, ਸਾਨੂੰ ਬਖਸ਼।
ਪਿਛਲੇ ਕੁਝ ਦਿਨ ਪਹਿਲਾਂ ਇੱਕ ਤਸਵੀਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਨਿਤਿਨ ਗਡਕਰੀ ਨਾਲ ਮੁਲਾਕਾਤ ਕੀਤੀ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਤੱਕ ਧਿਆਨ ਚਾਹੀਏ ਕਿ ਨਵਜੋਤ ਕੌਰ ਸਿੱਧੂ ਚਰਚਾਵਾਂ ਚੱਲ ਰਹੀਆਂ, ਕਹਿੰਦੇ ਭਾਜਪਾ ਸ਼ਾਮਲ ਹੋ ਰਹੇ ਨੇ।
ਦੇਖੋ, ਕਾਂਗਰਸ ਦੇ ਲੀਡਰ ਨੇ, ਕਾਂਗਰਸ ਦੀ ਜ਼ਿੰਮੇਵਾਰੀ ਆ, ਮੈਥੋਂ ਨਾ ਕੁਛ ਕਹਾਇਓ, ਕੱਲ ਨੂੰ ਮੇਰੇ ਉਲਟ ਉਹਨਾਂ ਨੇ ਐਸਾ ਬਿਆਨ ਦੇ ਦੇਣਾ। ਮੈਂ ਇਸ ਕਰਕੇ ਮੈਨੂੰ ਉਹ ਵੱਡੀ ਭੈਣ ਆ, ਪਰਮਾਤਮਾ ਨੇ ਉਹਨਾਂ ਨੂੰ ਇੱਥੇ ਬਿਮਾਰੀ ਚੋਂ ਕੱਢਿਆ ਏ, ਪਰਮਾਤਮਾ ਉਹਨਾਂ ਨੂੰ ਤੰਦਰੁਸਤ ਰੱਖੇ ਤੇ ਕਾਂਗਰਸ ਦੀ ਇਸੇ ਤਰੀਕੇ ਨਾਲ ਐਸੀ ਤੈਸੀ ਦਿੰਦੇ ਰਹਿਣ।
ਜੇ ਉਹ ਭਾਜਪਾ ਚਾਹੁੰਦੇ, ਸਵਾਗਤ ਕਰੋਗੇ ਉਹਨਾਂ ਦਾ?
ਬਈ ਮੈਂ ਇਹ ਫੈਸਲਾ ਕਰਨ ਵਾਲਾ ਹੀ ਕੋਈ ਨਹੀਂਗਾ, ਇਹ ਤਾਂ ਸਾਰੀਆਂ ਪਾਰਟੀਆਂ ਦੀ ਹਾਈ ਕਮਾਂਡ ਫੈਸਲਾ ਕਰਦੀ ਆ, ਮੈਂ ਤਾਂ ਸਰਕਾਰ 'ਚ ਹਾਂ।
2027 ਦੀਆਂ ਚੋਣਾਂ ਨੂੰ ਲੈ ਕੇ ਇਹ ਵੀ ਚਰਚਾਵਾਂ ਚੱਲ ਰਹੀਆਂ, ਕਹਿੰਦੇ ਅਕਾਲੀ ਦਲ ਅਤੇ ਭਾਜਪਾ ਦਾ ਗੱਠਜੋੜ ਹੈ ਜਿਹੜਾ ਕਿ ਹੋਣ ਜਾ ਰਿਹਾ। ਜਿਸ ਤਰੀਕੇ ਨਾਲ ਕਹਿੰਦੇ ਪਿਛਲੇ ਦਿਨ ਦੇਖਣ ਨੂੰ ਮਿਲਿਆ ਬਾਈ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਦਾ ਵੋਟ ਪਰਸੈਂਟ ਵਧਿਆ ਤੇ ਭਾਜਪਾ ਹੁਣ ਕਹਿੰਦੇ ਪਹਿਲਾਂ ਯਾਨੀ ਕਿ ਥੋੜ੍ਹੀਆਂ ਅੱਖਾਂ ਕੱਢਦੀ, ਹੁਣ ਥੋੜ੍ਹੀਆਂ ਭਾਜਪਾ ਕਹਿੰਦੇ ਅੱਖਾਂ ਕੱਢਣੀਆਂ ਘੱਟ ਕਰਦੀਆਂ ਅਕਾਲੀ ਦਲ ਨੂੰ। ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਲਾਇੰਸ ਹੋ ਜਾਵੇ, ਪਰ ਬਿੱਟੂ ਕਹਿੰਦੇ ਵਿੱਚ ਰੇੜਕਾ ਬਣ ਰਿਹਾ।
ਦੇਖੋ, ਅਸੀਂ ਤਾਂ ਬੀਜੇਪੀ ਚਲੇ ਗਏ, ਬੀਜੇਪੀ ਤਾਂ ਸਭ ਨੂੰ ਪਿਆਰ ਕਰਨ ਵਾਲੀ ਪਾਰਟੀ ਆ, ਸਾਡੇ ਵਰਗੇ ਕਾਂਗਰਸੀ ਸਾਨੂੰ ਲੈ ਕੇ ਪਿਆਰ ਨਾਲ ਗਏ ਆ ਤੇ ਮੰਤਰੀ ਬਣਾਇਆ ਹੋਇਆ ਅੱਜ। ਇਹ ਤਾਂ ਅੱਖਾਂ ਕੱਢਦੇ ਹੀ ਨਹੀਂ ਗੇ ਕਿਸੇ ਨੂੰ ਨਾ, ਪਿਆਰ ਨਾਲ ਜਿੱਤਣ ਵਾਲੀ ਆ। ਦੇਖ ਲਓ ਹੁਣ ਗੁਰੂ ਮਹਾਰਾਜ ਦੀ ਕਿਰਪਾ ਕਿਵੇਂ ਹੋਈ ਅੱਜ, ਕਿਵੇਂ ਸੇਵਾ ਕੀਤੀ ਆ ਬੀਜੇਪੀ ਦੇ ਮੁੱਖ ਮੰਤਰੀ, ਪ੍ਰਾਈਮ ਮਿਨਿਸਟਰ ਤੋਂ ਲੈ ਕੇ ਥੱਲੇ ਤੱਕ ਸਰਕਾਰ ਨੇ। ਇਸ ਕਰਕੇ ਇਹ ਸੇਵਾ ਵਾਲੀ ਪਾਰਟੀ ਆ, ਜਿਹਨੇ ਵੀ ਆਉਣਾ ਇੱਥੇ ਸੇਵਾ ਨਾਲ ਆਉਣਾ। ਦੇਖੋ, ਜਿਹੜੀ ਅਕਾਲੀ ਦਲ ਦੀ ਗੱਲ ਆ ਨਾ, ਸਾਨੂੰ ਅਸੀਂ ਦੇਖੋ ਇੱਕ ਗੱਲ, ਮੈਂ ਉਹਨਾਂ ਨੂੰ ਕੋਈ ਮਾੜਾ ਨਹੀਂ ਕਹਿਣਾ ਚਾਹੁੰਦਾ, ਉਹ ਸਾਨੂੰ ਕੁਛ ਨਾ ਕਹਿਣ, ਪਰ ਗੱਲ ਕਿਉਂ ਅਸੀਂ ਆਪਣੇ ਸਿਰ ਤੇ ਤਕੜੇ ਨਾ ਹੋਈਏ? ਕਿਉਂ ਅਸੀਂ ਕਿਸੇ ਤੋਂ ਉਧਾਰੀ ਚੀਜ਼ ਲਈਏ? ਅਸੀਂ ਕਿਸੇ ਦੇ ਸਾਈਕਲ ਦੇ ਪਿੱਛੇ ਸਟੈਂਡ ਤੇ ਬੈਠੀਏ? ਅਸੀਂ ਕਿਉਂ ਨਾ ਆਪਣਾ ਕਾਠੀ ਤੇ ਬਹਿ ਕੇ ਭਜਾਈਏ ਪੈਡਲ ਮਾਰ ਕੇ? ਅਸੀਂ ਕਿਉਂ ਕਿਸੇ ਨੂੰ ਸਹਾਰਾ ਬਣੀਏ? ਇਸ ਕਰਕੇ ਇਹ ਕੋਈ ਗੱਲ ਨਹੀਂ ਗੀ ਬਈ ਕੋਈ ਚਾਹੁੰਦਾ ਕੋਈ ਨਹੀਂ ਚਾਹੁੰਦਾ, ਗੱਲ ਇਹ ਪਾਰਟੀ ਦੀ ਇਹ ਆ ਵੀ ਯਾਰ ਅੱਜ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਆ, ਸਾਡਾ ਨਹੀਂ ਜੀ ਕਰਦਾ punjab 'ਚ ਜਿਹੜੇ ਬੀਜੇਪੀ ਵਾਲੇ ਆ ਵੀ ਅਸੀਂ ਵੀ ਸਾਡਾ ਮੁੱਖ ਮੰਤਰੀ ਬਣੇ, ਸਾਡੀ ਕੈਬਨਿਟ ਬਣੇ, ਅਸੀਂ ਕਿਉਂ ਉਧਾਰੇ ਉਹਨਾਂ ਦੀ ਦਇਆ ਦ੍ਰਿਸ਼ਟੀ ਤੇ ਚਾਰ ਮੰਤਰੀ ਸਾਨੂੰ ਉਹ ਮਿਨਿਸਟਰੀਆਂ ਦੇ ਦੇਣ ਤੇ ਸਾਡੇ ਵਿਚਾਰੇ ਬੀਜੇਪੀ ਦੇ ਵਰਕਰ ਹਰ ਜਗ੍ਹਾ ਉਹਨਾਂ ਦੀ ਥੱਲੇ ਸੁਣਵਾਈ ਨਾ ਥਾਣੇ 'ਚ ਹੋਵੇ, ਨਾ ਕਿਤੇ ਕਚਹਿਰੀ 'ਚ ਹੋਵੇ, ਨਾ ਉਹਨਾਂ ਦੀ ਕਿਤੇ ਮਿਊਨਿਸਪਲ ਕਾਰਪੋਰੇਸ਼ਨ ਆ ਜਿਵੇਂ ਇੱਥੇ ਹੋਵੇ।
ਅਸੀਂ ਕਿਉਂ ਇਹ ਆਪਣੇ ਸਾਡੇ ਵਰਕਰ ਦਾ ਜੀ ਨਹੀਂ ਕਰਦਾ ਵੀ ਅੱਜ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੇ ਉਹਨਾਂ ਦੇ ਹੁੰਦੇ punjab 'ਚ ਵੀ ਅਸੀਂ ਬਣਾਈਏ ਆਪਣੀ ਸਰਕਾਰ? ਕਿਉਂ ਅਸੀਂ ਵਿਸਾਖੀਆਂ ਲਈਏ ਕਿਸੇ ਦੀਆਂ ਜਾਂ ਕਿਉਂ ਵਿਸਾਖੀਆਂ ਬਣੀਏ ਕਿਸੇ ਦੀਆਂ?
ਰਾਜਨੀਤਿਕ ਗਲਿਆਰੇ ਚਰਚਾ ਇਹ ਹੈ, ਕਹਿੰਦੇ ਜੇਕਰ ਅਕਾਲੀ ਦਲ ਅਤੇ ਭਾਜਪਾ ਰਲ ਕੇ ਲੜਦੇ ਨੇ ਤਾਂ ਸਰਕਾਰ ਬਣਦੀ ਹੈ, ਜੇਕਰ ਰਲਣ ਦੇ ਨਾਲ ਸਰਕਾਰ ਬਣਦੀ ਹੈ ਤਾਂ ਫਿਰ ਸਰਕਾਰ ਸੱਤਾ ਤੋਂ ਬਾਹਰ ਰਹਿਣਾ ਚੰਗਾ ਤਾਂ ਰਲ ਕੇ ਸਰਕਾਰ ਬਣਾ ਲੈਣੀ।
ਬਈ ਸਰਕਾਰ ਬਣਾ ਕੇ ਅਸੀਂ ਚਿੱਟਾ ਵਿਕਵਾਈਏ, ਸਰਕਾਰ ਬਣਾ ਕੇ ਅਸੀਂ ਬੇਅਦਬੀ ਕਰਵਾਈਏ? ਦੇਖੋ, ਤੁਸੀਂ ਆਪ ਇਹ ਸਮਝੋ ਨਾ ਗੱਲ ਨੂੰ ਵੀ ਬੀਜੇਪੀ ਜਿਹੜੀ ਪਾਰਟੀ ਆ ਉਹ ਤਾਂ ਫਰਕ ਵਾਲੀ ਪਾਰਟੀ ਆ, ਉਹਨਾਂ ਨੇ ਤਾਂ ਕੀ ਕੁਛ ਸਾਰੇ ਦੇਸ਼ 'ਚ ਕੀ ਬਦਲ ਕੇ ਰੱਖਤਾ। ਅਸੀਂ ਇੱਥੇ ਅਕਾਲੀਆਂ ਨਾਲ ਸਮਝੌਤਾ ਕਰਕੇ, ਮੈਂ ਇਹ ਗੱਲ ਕਹੂੰਗਾ ਵੀ ਜੋ ਪਿਛਲਾ ਰਿਕਾਰਡ ਆ, ਹਜੇ ਕਿ ਬਹੁਤ ਸਾਡੇ ਲੀਡਰ ਜਿਹੜੇ ਆ ਉਹ ਗੱਲਾਂ ਕਰ ਰਹੇ ਆ, ਪਰ ਮੈਨੂੰ ਇਹ ਦੱਸੋ ਵੀ ਇਸ ਗੱਲ ਤੇ ਸਾਨੂੰ ਸੱਤਾ ਜ਼ਰੂਰੀ ਆ ਕਿ ਸਾਨੂੰ punjab ਦੇ ਨੌਜਵਾਨ ਜ਼ਰੂਰੀ ਆ ਵੀ ਅਸੀਂ ਚਿੱਟੇ 'ਚ ਉਹ ਚੋਂ ਕੱਢਣੇ ਆ, ਜਾਂ ਫੇਰ ਉਹਨਾਂ ਨੂੰ ਸੱਤਾ ਦੇ ਕੇ ਉਹ ਨਸ਼ਾ ਬਚਾਉਣਾ, ਜਾਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਗੱਲਾਂ ਨੇ ਬੇਅਦਬੀਆਂ, ਅਸੀਂ ਉਹਨਾਂ ਦੇ ਅੰਗ ਉਹ ਇਹਨਾਂ ਤੋਂ ਗਲੀ ਗਲੀ ਕਰਵਾਉਣੇ ਆ। ਇਸ ਕਰਕੇ ਕਿਹੋ ਜਿਹੀਆਂ ਗੱਲਾਂ ਕਰਦੇ ਆ। ਸਾਨੂੰ ਉਹ ਪਰਮਾਤਮਾ ਵੀ ਆ ਜਿਹੜਾ ਉਹ ਵੀ ਦੇਖਦਾ, ਇਹ ਲੋਕ ਵੀ ਦੇਖਦੇ ਆ। ਕੱਲਾ ਇਹ ਥੋੜੀ ਆ ਵੀ ਹਾਂ ਜੇ ਸਮਝੌਤਾ ਕਰ ਲਿਆ ਵੀ ਅਸੀਂ ਐਮਐਲਏ ਬਣ ਜਾਂਗੇ, 10 20 ਐਮਐਲਏ ਬਣ ਜਾਂਗੇ ਤੇ 2-4 ਮੰਤਰੀ ਬਣ ਜਾਂਗੇ, ਐਮਪੀ ਬਣ ਜਾਂਗੇ, ਫਿਰ ਉਹਦੇ ਨਾਲ ਕੀ ਹੋਊ?
ਪਰ ਅਜਿਹੀਆਂ ਗੱਲਾਂ ਤੁਹਾਡੇ ਹੀ ਪਾਰਟੀ ਦੇ ਵੱਡੇ ਚਿਹਰੇ ਕਰ ਰਹੇ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ ਜਾਂ ਫਿਰ ਸੁਨੀਲ ਕੁਮਾਰ ਜਾਖੜ ਦੀ ਗੱਲ ਕਰੀਏ, ਉਹ ਕਹਿੰਦੇ ਅਲਾਇੰਸ ਹੋਣਾ ਚਾਹੀਦਾ ਜੇਕਰ punjab ਦੇ ਵਿੱਚ ਅਸੀਂ ਸੱਤਾ 'ਚ ਕਾਬਜ਼ ਹੋਣਾ ਤਾਂ।
ਉਹ ਫਿਰ ਸੱਤਾ ਦੀ ਗੱਲ ਕਰਦੇ ਆ ਨਾ, ਉਹਨਾਂ ਨੇ ਇਹ ਤਾਂ ਨਹੀਂ ਕਦੇ ਕਿਹਾ। ਉਹ ਤਾਂ ਕਹਿੰਦੇ ਵੀ ਹਾਂ ਸੱਤਾ ਜੇ ਹੁਣ ਲੈਣੀ ਆ ਤਾਂ ਉਹਨਾਂ ਕਰਕੇ ਆ। ਉਹ ਕਹਿੰਦੇ ਐ, ਅਸੀਂ ਕਹਿੰਦੇ ਆ ਵੀ ਸੱਤਾ ਵੀ ਅਸੀਂ ਲਵਾਂਗੇ, ਆਪਣੇ ਦਮ ਤੇ ਲਵਾਂਗੇ। ਅਸੀਂ ਮੇਰੀ ਗੱਲ ਸੁਣੋ, ਅਸੀਂ ਕਿਉਂ ਐਕਸਟਰਾ ਵਾਲੇ ਪਲੇਅਰ ਬਣੀਏ? ਅਸੀਂ ਕਿਉਂ 11 ਪਲੇਅਰ, ਅਸੀਂ ਪੂਰੇ 11 ਸਾਡੇ ਹੋਣਗੇ। ਅਸੀਂ ਸਾਡੇ ਪਲੇਅਰ ਮਾੜੇ ਆ, ਛੱਕੇ ਨਹੀਂ ਮਾਰ ਸਕਦੇ, ਚੌਕੇ ਨਹੀਂ ਮਾਰ ਸਕਦੇ? ਅਸੀਂ ਬਾਹਰ ਬੈਠੇ ਬਾਲ ਕਿਉਂ ਫੜੀਏ ਬਈ? ਛੱਕੇ ਚੌਕੇ ਸੁਖਬੀਰ ਮਾਰੇ ਤੇ ਬੀਜੇਪੀ ਵਾਲੇ ਬਾਹਰ ਬਾਲ ਫੜਾਉਣ ਨੂੰ ਰਹਿ ਜਾਣ, ਇਹ ਨਹੀਂ ਹੋਣਾ।
ਇੱਕ ਆਖਰੀ ਸਵਾਲ ਹੈ, ਜੇਕਰ ਹਾਈ ਲੈਵਲ ਦੇ ਉੱਤੇ ਕੋਈ ਫੈਸਲਾ ਲਿਆ ਜਾਂਦਾ, ਤੁਸੀਂ ਇਸ ਦਾ ਸਹਿਮਤ ਹੋਵੋਗੇ ਜਾਂ ਫਿਰ ਵਿਰੋਧ ਕਰੋਗੇ ਅਲਾਇੰਸ ਨੂੰ ਲੈ ਕੇ ਅਕਾਲੀ ਭਾਜਪਾ?
ਨਹੀਂ, ਕੋਈ ਕਰ ਸਕਦਾ ਵਿਰੋਧ? ਜੇ ਪਾਰਟੀ ਹਾਈ ਕਮਾਂਡ ਨੇ ਜਿਹੜਾ ਕੋਈ ਫੈਸਲਾ ਲਿਆ ਏ ਉਹਦਾ ਵਿਰੋਧ, ਫਿਰ ਤੁਸੀਂ ਉਸ ਪਾਰਟੀ ਦੇ ਨਾਲ ਹੀ ਹੈ ਨਹੀਂ ਗੇ। ਇਹਦਾ ਮਤਲਬ ਜੇ ਤੁਸੀਂ ਵਿਰੋਧ ਕਰੋਗੇ, ਤੁਸੀਂ ਆਪਣੀ ਗੱਲ ਦੱਸ ਸਕਦੇ ਹੋ, ਪਰ ਜਦੋਂ ਇਹ ਤਾਂ ਤੁਹਾਨੂੰ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਇਹ ਬੀਜੇਪੀ ਪਾਰਟੀ ਆ, ਇਹ ਕਾਂਗਰਸ ਥੋੜੀ ਆ ਵੀ ਆਪਣੇ ਆਪਣੇ ਸੁਰ ਬੋਲੀ ਜਾਣਗੇ, ਕੋਈ ਡਮਰੀ ਬੁਲਾਊ, ਕੋਈ ਡਫਲੀ ਵਜਾਊ, ਕੋਈ ਪੀਪਣੀ ਵਜਾਊ, ਕੋਈ ਕੁਛ ਆਪਣੀ ਆਪਣੀ ਵਜਾਈ, ਇੱਥੇ ਨਹੀਂ ਇਹ ਕੰਮ ਚੱਲਦਾ।
ਬਿਲਕੁਲ, ਇਹ ਸਨ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਦੇ ਵੱਲੋਂ ਜੀ ਰਾਮ ਜੀ ਬਿੱਲ ਨੂੰ ਲੈ ਕੇ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ, ਜਿਹੜੀ ਚੋਰ ਮੋਰੀ ਉਸ ਨੂੰ ਬੰਦ ਕੀਤਾ ਗਿਆ ਔਰ ਨਾਲ ਹੀ ਨਾਲ ਅਕਾਲੀ ਦਲ ਅਤੇ ਭਾਜਪਾ ਦੇ ਅਲਾਇੰਸ ਨੂੰ ਲੈ ਕੇ ਵੀ ਇਹ ਗੱਲ ਕਹੀ ਗਈ ਹੈ ਕਿ ਜੇਕਰ ਹਾਈ ਕਮਾਂਡ ਫੈਸਲਾ ਲਏਗੀ ਇਸ ਦੇ ਨਾਲ, ਪਰ punjab ਦੇ ਵਿੱਚ ਭਾਜਪਾ ਜਿਹੜੀ ਆਉਣ ਵਾਲੀਆਂ ਚੋਣਾਂ ਨੇ 2027 ਦੀਆਂ, ਉਹ ਇਕੱਲੇ ਲੜਨ ਦੇ ਲਈ ਤਿਆਰ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਕਪਾਲ, DainikSavera, ਲੁਧਿਆਣਾ।